ਜੈ Sri Dhanwantri ਜੀ। ਅੱਜ ਮੈਂ ਆਪਣੇ ਉਹਨਾਂ ਭੈਣ ਭਰਾਵਾਂ ਵਾਸਤੇ ਇੱਕ ਅਜਿਹਾ ਨੁਕਤਾ ਲੈ ਕੇ ਆਈ ਹਾਂ, ਜਿਹੜੇ ਭੈਣ ਭਰਾ ਸ਼ੂਗਰ ਦੀ ਬਿਮਾਰੀ ਤੋਂ ਹਮੇਸ਼ਾ ਪਰੇਸ਼ਾਨ ਰਹਿੰਦੇ ਨੇ। ਸ਼ੂਗਰ ਤਾਂ ਵੈਸੇ ਸਾਡੇ ਹਰੇਕ ਇਨਸਾਨ 'ਚ ਪਾਈ ਜਾਂਦੀ ਆ, ਪਰ ਜਦੋਂ ਇਹ ਵਧਣੀ ਘਟਣੀ ਸ਼ੁਰੂ ਹੋ ਜਾਂਦੀ ਹੈ, ਇੱਕ ਬਿਮਾਰੀ ਦਾ ਰੂਪ ਧਾਰ ਲੈਂਦੀ ਆ। ਸ਼ੂਗਰ ਆਮ ਤੌਰ 'ਤੇ 20 ਪ੍ਰਕਾਰ ਦੀ ਮੰਨੀ ਜਾਂਦੀ ਹੈ ਆਯੁਰਵੈਦਿਕ ਦੇ ਵਿੱਚ, ਮਤਲਬ ਸ਼ੂਗਰ 20 ਪ੍ਰਕਾਰ ਦੀ ਮੰਨੀ ਜਾਂਦੀ ਹੈ। ਇਹ ਊਂ ਆਮ ਤੌਰ 'ਤੇ ਇਹ ਆਮ ਡਾਕਟਰਾਂ ਵਿੱਚ ਦੋ ਪ੍ਰਕਾਰ ਦੀ ਮੰਨੀ ਜਾਂਦੀ ਹੈ, ਸ਼ੂਗਰ ਦਾ ਵਧਣਾ ਜਾਂ ਘਟਣਾ। ਜਦੋਂ ਇਹ ਸ਼ੂਗਰ ਵਧਣੀ ਘਟਣੀ ਸ਼ੁਰੂ ਹੋ ਜਾਂਦੀ ਹੈ ਤਾਂ ਇੱਕ ਬਿਮਾਰੀ ਦਾ ਰੂਪ ਧਾਰ ਲੈਂਦੀ ਹੈ। ਜਦੋਂ ਇਹ ਬਿਮਾਰੀ ਦਾ ਰੂਪ ਧਾਰ ਲੈਂਦੀ ਹੈ, ਸਾਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਪਰ ਇਹਦੇ ਮੁੱਖ ਲੱਛਣ ਉਹ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਸ਼ੂਗਰ ਦੇ ਕਿਹੜੇ ਕਿਹੜੇ ਲੱਛਣ ਨੇ। ਸ਼ੂਗਰ ਦੇ ਲੱਛਣ ਹੈਗੇ ਨੇ ਸਰੀਰ 'ਚ ਥਕਾਵਟ ਆਉਣਾ, ਵਾਰ-ਵਾਰ ਥੱਕ ਜਾਣਾ, ਵਾਰ-ਵਾਰ ਪਿਸ਼ਾਬ ਆਉਣਾ, ਵਾਰ-ਵਾਰ ਭੁੱਖ ਲੱਗਣਾ ਅਤੇ ਰਾਤ ਨੂੰ ਕਦੇ ਨੀਂਦ ਨਾ ਆਉਣਾ। ਦਿਮਾਗੀ ਪਰੇਸ਼ਾਨੀ ਕਰਕੇ ਵੀ ਇਹ ਸ਼ੂਗਰ ਪੈਦਾ ਹੋ ਜਾਂਦੀ ਹੈ। ਜਦੋਂ ਮਨੁੱਖ ਨੂੰ ਦਿਮਾਗ ਦੀ ਪਰੇਸ਼ਾਨੀ ਹੁੰਦੀ ਹੈ, ਉਹਦੇ ਵਿੱਚ ਵੀ ਸ਼ੂਗਰ ਪੈਦਾ ਹੁੰਦੀ ਹੈ ਦਿਮਾਗ ਦੀ ਪਰੇਸ਼ਾਨੀ ਦੇ ਨਾਲ। ਪਰ ਜਿਹੜੀ ਸ਼ੂਗਰ ਆ, ਇਹ ਖਾਣ ਪੀਣ ਦੀ ਵਰਤੋਂ ਕਰਕੇ ਵੀ ਪੈਦਾ ਹੁੰਦੀ ਆ। ਜਦੋਂ ਆਪਾਂ ਨਾ ਖਾਣ ਪੀਣ 'ਤੇ ਬਿਲਕੁਲ ਵੀ ਕੰਟਰੋਲ ਨਹੀਂ ਹੁੰਦਾ, ਇਹ ਉਹਦੇ ਕਾਰਨ ਵੀ ਪੈਦਾ ਹੁੰਦੀ ਹੈ। ਕਈ ਲੋਕ ਅਕਸਰ ਆਪਾਂ ਨੇ ਦੇਖਿਆ ਕੀ ਕਰਦੇ ਆ, ਖਾਣਾ ਖਾ ਲਿਆ, ਭੋਜਨ ਖਾ ਲਿਆ, ਭੋਜਨ ਖਾਣ ਤੋਂ ਬਾਅਦ ਪਾਣੀ ਪੀ ਲਿਆ। ਪਾਣੀ ਨਹੀਂ ਪੀਣਾ ਹੈਗਾ ਭੋਜਨ ਤੋਂ ਬਾਅਦ। ਜਦੋਂ ਆਪਾਂ ਭੋਜਨ ਤੋਂ ਬਾਅਦ ਪਾਣੀ ਪੀ ਲੈਂਦੇ ਹਾਂ, ਆਪਣਾ ਖਾਣਾ ਜਿਹੜਾ ਉਹ ਅੰਦਰ ਪਿਆ ਹੀ ਰਹਿ ਜਾਂਦਾ, ਉਹ ਭੋਜਨ ਹਜ਼ਮ ਨਹੀਂ ਹੁੰਦਾ। ਉਹਦੀ ਜਿਹੜੀ ਅਗਨੀ ਆ ਅੰਦਰ, ਇੱਕ ਤਾਂ ਅਗਨੀ ਚੁੱਲ੍ਹੇ ਵਾਲੀ ਹੁੰਦੀ ਆ, ਇੱਕ ਅਗਨੀ ਆਪਣੇ ਅੰਦਰ ਹੁੰਦੀ ਹੈ। ਜਦੋਂ ਆਪਾਂ ਭੋਜਨ ਕਰਦੇ ਹਾਂ, ਜਿਹੜੀ ਉਹ ਅਗਨੀ ਹੁੰਦੀ ਆ ਉਹ ਜਗਦੀ ਨਹੀਂ ਹੈਗੀ। ਜਦੋਂ ਆਪਾਂ ਭੋਜਨ ਖਾਧਾ, ਨਾਲ ਦੀ ਨਾਲ ਪਾਣੀ ਪੀ ਲਿਆ, ਨਾਲ ਦੀ ਨਾਲ ਹੀ ਉਹ ਅਗਨੀ ਬੁਝ ਜਾਂਦੀ ਆ। ਪਰ ਇਹਦੇ ਵਾਸਤੇ ਆਪਾਂ ਨੂੰ 1 ਘੰਟਾ ਭੋਜਨ ਵਾਸਤੇ, ਭੋਜਨ ਨੂੰ ਹਜ਼ਮ ਕਰਨ ਵਾਸਤੇ ਅਗਨੀ ਨੂੰ ਉਹ ਮਤਲਬ ਕਿ ਅਗਨੀ ਨੂੰ ਜਲਣ ਦੇਣਾ ਚਾਹੀਦਾ ਅੰਦਰ। 1 ਘੰਟੇ ਬਾਅਦ ਪਾਣੀ ਪੀਣਾ ਚਾਹੀਦਾ, ਉਹ ਆਪਦੇ ਆਪ ਸ਼ਾਂਤ ਹੋ ਜਾਵੇਗੀ। ਜੇਕਰ ਆਪਾਂ ਇੱਦਾਂ ਨਹੀਂ ਕਰਦੇ ਤਾਂ ਇਹ ਬਿਮਾਰੀਆਂ ਦਾ ਰੂਪ ਧਾਰਨ ਕਰ ਲੈਂਦੀ ਹੈ। ਕਈ ਵਾਰੀ ਤਾਂ ਇਹ ਹਾਜ਼ਮਾ, ਜਿਹੜਾ ਤੰਦਰੁਸਤ ਹਾਜ਼ਮਾ ਹੁੰਦਾ, ਉਹਨੂੰ ਵੀ ਉਹ ਕਰ ਦਿੰਦੀ ਹੈ, ਮਤਲਬ ਕਿ ਹਾਜ਼ਮੇ ਨੂੰ ਵੀ ਅਪਸੈਟ ਕਰ ਦਿੰਦੀ ਆ। ਜਦੋਂ ਭੋਜਨ ਅੰਦਰ ਪਚੂਗਾ ਹੀ ਨਹੀਂ, ਹਾਜ਼ਮਾ ਬਦ ਹਜ਼ਮ ਹੋ ਜਾਂਦਾ।
ਫਿਰ ਆਪਾਂ ਇਹਦੇ ਵਿੱਚ ਕੀ ਕਰਦੇ ਹਾਂ, ਹਾਏ ਮੈਨੂੰ ਤਾਂ ਸ਼ੂਗਰ ਆ। ਕੁਝ ਲੋਕ ਇੱਦਾਂ ਹੀ ਕਹਿ ਦਿੰਦੇ ਨੇ, ਜੇ ਕਿਸੇ ਦੇ ਘਰੇ ਜਾਂਦੇ ਨੇ ਕਿ ਨੀ ਭੈਣੇ ਕੀ ਦੱਸਾਂ, ਮੈਨੂੰ ਤਾਂ ਸ਼ੂਗਰ ਦੀ ਬਿਮਾਰੀ ਤੋਂ ਬਹੁਤ ਪਰੇਸ਼ਾਨ ਆ, ਇਹਦੇ ਵਾਸਤੇ ਇਹ ਇੱਦਾਂ ਦੇ ਇਹਦੇ ਉਹ ਹੁੰਦੇ ਨੇ। ਇਹ ਕਿਹੜੇ ਕਾਰਨਾਂ ਕਰਕੇ ਪੈਦਾ ਹੁੰਦੀ ਆ? ਕਈ ਵਾਰੀ ਇਹ ਜ਼ਿਆਦਾਤਰ ਜਿਹੜੇ ਚੀਨੀ ਵਾਲੀਆਂ ਚੀਜ਼ਾਂ ਆਪਾਂ ਖਾਂਦੇ ਹਾਂ, ਮਿੱਠੇ ਦੀ ਵਰਤੋਂ। ਕੁਝ ਲੋਕ ਅਜਿਹੇ ਹੁੰਦੇ ਨੇ ਜਿਹੜੇ ਮਿੱਠਾ ਖਾਣ ਦਾ ਪੂਰੇ ਸ਼ੌਕੀਨ ਹੁੰਦੇ ਨੇ। ਜਦੋਂ ਉਹਨਾਂ ਨੇ ਰਾਤ ਨੂੰ ਜਾਂ ਸਵੇਰੇ ਭੋਜਨ ਬਣਾਉਣਾ, ਉਹਦੇ ਵਿੱਚ ਮਿੱਠੀ ਚੀਜ਼ ਦੀ ਵਰਤੋਂ ਕਰਨੀ ਹੀ ਕਰਨੀ ਆ। ਜੇ ਕਦੇ ਜਾਂ ਮਿੱਠੇ ਚੌਲ ਲੈ ਲਏ ਜਾਂ ਮਿੱਠਾ ਕੜਾਹ ਲੈ ਲਿਆ ਜਾਂ ਕੋਈ ਵੀ ਮਿੱਠੀ ਚੀਜ਼ ਖਾਂਦੇ ਨੇ ਉਹ। ਪਰ ਇਹਦੀ ਵਰਤੋਂ ਆਪਾਂ ਨੂੰ ਬਿਲਕੁਲ ਨਹੀਂ ਕਰਨੀ ਚਾਹੀਦੀ ਹੈਗੀ ਰਾਤ ਦੇ ਸਮੇਂ ਮਿੱਠੀ ਚੀਜ਼ ਦੀ ਵਰਤੋਂ। ਜੇਕਰ ਆਪਾਂ ਰਾਤ ਦੇ ਸਮੇਂ ਮਿੱਠੀ ਚੀਜ਼ ਦੀ ਵਰਤੋਂ ਕੀਤੀ, ਫਿਰ ਆਪਾਂ ਨੇ ਉੱਤੋਂ ਦੀ ਪਾਣੀ ਪੀ ਲਿਆ, ਫਿਰ ਆਪਾਂ ਪੈ ਗਏ, ਇਹਦੇ ਨਾਲ ਆਪਣੀ ਸ਼ੂਗਰ ਦੀ ਬਿਮਾਰੀ ਨੂੰ ਵਧੂਗੀ ਜਾਂ ਘਟਣੀ ਸ਼ੁਰੂ ਹੋ ਜੂਗੀ। ਵਿੱਚ ਲੋਕ ਇੱਦਾਂ ਹੀ ਕਰਦੇ ਨੇ। ਅਕਸਰ ਦੇਖਿਆ ਜਾਂਦਾ ਕਈ ਲੋਕ ਵਿਆਹਾਂ 'ਚ ਜਾਂਦੇ ਨੇ, ਪਾਰਟੀਆਂ 'ਤੇ ਰਾਤ ਨੂੰ ਜਾਂਦੇ ਨੇ, ਪੇਟ ਭਰ ਖਾਣਾ ਖਾ ਲੈਂਦੇ ਨੇ, ਪਰ ਉਹਨਾਂ ਨੂੰ ਇੱਦਾਂ ਦਾ ਨਹੀਂ ਕਰਨਾ ਚਾਹੀਦਾ। ਖਾਣਾ ਉਹਨਾਂ ਨੂੰ ਹਮੇਸ਼ਾ ਥੋੜ੍ਹੇ ਲੈਵਲ 'ਤੇ ਖਾਣਾ ਚਾਹੀਦਾ, ਜਿੰਨਾ ਕੁ ਸਰੀਰ ਕੰਟਰੋਲ ਕਰ ਸਕੇ। ਪਰ ਉਹ ਇਹ ਨਹੀਂ ਦੇਖਦੇ ਜੀ ਸਵਾਦ ਲੱਗਦੀ ਹੈ ਚੀਜ਼। ਅਕਸਰ ਆਪਾਂ ਜਾਂਦੇ ਹਾਂ ਵਿਆਹਾਂ ਸ਼ਾਦੀਆਂ 'ਤੇ, ਆਪਾਂ ਨੂੰ ਜਿਹੜੀ ਚੀਜ਼ ਸਵਾਦ ਲੱਗਦੀ ਆ ਆਪਾਂ ਉਹੀ ਪਾ ਲੈਂਦੇ ਹਾਂ। ਟਾਈਮ ਨਹੀਂ ਦੇਖਦੇ, ਰਾਤੇ ਬਰਾਤੇ ਨਹੀਂ ਦੇਖਦੇ, ਪਰ ਆਪਾਂ ਨੇ ਇਹ ਚੀਜ਼ ਖਾਣੀ ਆ ਤਾਂ ਜੀ ਖਾਣੀ ਹੀ ਖਾਣੀ ਆ। ਪਰ ਆਪਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਆਪਣਾ ਸਰੀਰ ਇਹ ਅੰਦਰੋਂ ਕੰਟਰੋਲ ਹੈ, ਉਹਨੂੰ ਕੋਈ ਚੀਜ਼ ਨੂੰ ਕਰੂਗਾ ਜਾਂ ਨਾ ਕਰੂਗਾ। ਆਪਾਂ ਇਹ ਨਹੀਂ ਦੇਖਦੇ ਹੈਗੇ, ਆਪਾਂ ਇਹੀ ਦੇਖਦੇ ਹਾਂ ਵੀ ਹਾਏ ਆਹ ਚੀਜ਼ ਸਵਾਦ ਆ, ਮਨ ਨਾ ਕਿਤੇ ਰਹਿ ਜਾਵੇ। ਕਈ ਵਾਰੀ ਆਪਣਾ ਮਨ 'ਤੇ ਵੀ ਕਾਬੂ ਨਹੀਂ ਹੁੰਦਾ, ਇੰਨਾ ਕੁ ਆਪਾਂ ਖਾ ਜਾਂਦੇ ਹਾਂ ਵਿਆਹ ਸ਼ਾਦੀਆਂ 'ਚ ਜਾਂ ਪਾਰਟੀਆਂ 'ਤੇ ਜਾ ਕੇ। ਕਈ ਮੈਂ ਲੋਕ ਦੇਖਿਆ ਘਰੇ ਵੀ ਚੀਜ਼ਾਂ ਬਣਾ ਬਣਾ ਕੇ ਐਂ ਖਾਈ ਜਾਂਦੇ ਆ, ਕਦੇ ਕੁਛ ਬਣਾ ਲਿਆ, ਕਦੇ ਕੁਛ। ਕਈਆਂ ਦਾ ਤਾਂ ਰੋਜ਼ ਦਾ ਹੀ ਕੰਮ ਹੁੰਦਾ ਇਹੋ ਜਿਹਾ। ਪਰ ਸੋ ਮੈਂ ਇਹੀ ਉਹਨਾਂ ਨੂੰ ਕਹਿਣਾ ਚਾਹੂੰਗੀ ਵੀ ਉਹ ਇੱਦਾਂ ਨਾ ਉਹ ਕਰਨ, ਕਦੇ ਹੋਇਆ ਹਫ਼ਤੇ ਬਾਅਦ ਹੋ ਗਿਆ, ਮਹੀਨੇ ਬਾਅਦ ਹੋ ਗਿਆ, ਬਣਾ ਕੇ ਖਾ ਤਾਂ ਲੈਣ, ਪਰ ਉਹਦੇ ਉੱਤੋਂ ਦੀ ਪਾਣੀ ਨਾ ਪੀਣ। ਜਿਹੜਾ ਆਪਾਂ ਨਾਲ ਦੀ ਨਾਲ ਪਾਣੀ ਪੀ ਲੈਂਦੇ ਹਾਂ, ਇਹਦੇ ਨਾਲ ਜਿਹੜੀ ਸ਼ੂਗਰ ਆਪਣੀ ਇਹ ਵਧਣੀ ਜਾਂ ਘਟਣੀ ਸ਼ੁਰੂ ਹੋ ਜਾਂਦੀ ਹੈ।
ਪਰ ਇਹਦੇ ਵਿੱਚ ਆਪਾਂ ਨੂੰ ਕੀ ਕੀ ਪਰਹੇਜ਼ ਰੱਖਣੇ ਨੇ? ਜਿਹੜਾ ਸ਼ੂਗਰ ਵਾਲੇ ਵਿਅਕਤੀ ਨੇ, ਉਹਨਾਂ ਨੂੰ ਤਿੰਨ ਟਾਈਮ ਖਾਣਾ ਖਾਣਾ, ਉਹਨਾਂ ਨੇ ਤਿੰਨ ਟਾਈਮ ਖਾਣਾ ਖਾ ਸਕਦੇ ਨੇ ਉਹ। ਖਾਣਾ ਕਿਹੋ ਜਿਹਾ ਖਾਣਾ? ਹਲਕਾ ਬਿਲਕੁਲ, ਜਿਹੜੇ ਖਾਣੇ ਵਿੱਚ ਜ਼ਿਆਦਾ ਮਿਰਚ ਮਸਾਲੇ, ਜ਼ਿਆਦਾ ਤਲੇ ਹੋਏ ਖਾਣੇ ਨਹੀਂ ਖਾਣੇ ਹੈਗੇ। ਬਿਲਕੁਲ ਹਲਕਾ ਅਤੇ ਸਿੰਪਲ ਘਰ ਦਾ ਬਣੇ ਹੋਏ ਭੋਜਨ ਖਾਣਾ। ਅਤੇ ਫਿਰ ਇਹਦੇ ਵਿੱਚ ਇੱਕ ਹੋਰ ਆਪਾਂ ਨੂੰ ਕੀ ਚਾਹੀਦਾ ਹੁੰਦਾ? ਇਹਦੇ ਵਿੱਚ ਗੱਠ ਪੱਤਰੇ ਦੀ ਸਬਜ਼ੀ, ਜਿਹਨੂੰ ਆਪਾਂ ਐਲੋਵੇਰਾ ਵੀ ਕਹਿ ਦਿੰਦੇ ਹਾਂ, ਉਹਦੀ ਸਬਜ਼ੀ ਬਣਾ ਕੇ ਖਾਣਾ, ਵਾੜ ਕਰੇਲਿਆਂ ਦੀ ਸਬਜ਼ੀ ਖਾਣਾ। ਇਹ ਗਰਮੀਆਂ ਦੇ ਮੌਸਮ ਦੇ ਵਿੱਚ ਕਰੇਲੇ ਆਮ ਹੁੰਦੇ ਨੇ। ਸਰਦੀਆਂ ਦੇ ਮੌਸਮ ਦੇ ਵਿੱਚ ਉਹਨਾਂ ਨੂੰ ਪਾਲਕ ਦੀ ਸਬਜ਼ੀ ਵੱਧ ਤੋਂ ਵੱਧ ਖਾਣੀ ਚਾਹੀਦੀ ਆ। ਅਤੇ ਹੋਰ ਜਿਹੜਾ ਆਹ ਹੁੰਦਾ ਮਕੋ, ਇਹਦੀ ਸਬਜ਼ੀ ਖਾਣ, ਹਾਲੋਂ ਦੀ ਸਬਜ਼ੀ ਖਾ ਲੈਣ। ਇਹ ਚੀਜ਼ਾਂ ਨਾਲ ਇਹਨਾਂ ਦੀ ਸ਼ੂਗਰ ਕੰਟਰੋਲ 'ਚ ਰਹਿ ਸਕਦੀ ਆ। ਕਈ ਵਾਰੀ ਆਪਾਂ ਕੀ ਕਰਦੇ ਹਾਂ, ਚਲੋ, ਕਈ ਵਾਰੀ ਆਪਾਂ ਭੋਜਨ ਬਹੁਤ ਕਹਿ ਦਿੰਦੇ ਹਾਂ ਵੀ ਘਰੇ ਬਣਾਇਆ, ਘਰੇ ਬਣਾ ਲੈਂਦੇ ਹਾਂ ਭੋਜਨ, ਤਲਿਆ ਹੋਇਆ ਭੋਜਨ ਘਰੇ ਬਣਾ ਲੈਂਦੇ ਹਾਂ, ਪਰ ਉਹਨੂੰ ਆਪਾਂ ਖਾਣ ਪੀਣ ਜਾਂ ਪੀਣ ਦੀ ਕੋਸ਼ਿਸ਼ ਕਰਦੇ ਹਾਂ, ਤਲੇ ਹੋਏ ਭੋਜਨ ਨੂੰ ਖਾਣ ਦੀ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ, ਪਰ ਇਹ ਭੋਜਨ ਨਹੀਂ ਖਾਣਾ ਹੈਗਾ ਤਲਿਆ ਹੋਇਆ। ਘਰੇ ਬਣਾ ਕੇ ਵੀ ਸ਼ੂਗਰ ਵਾਲੇ ਵਿਅਕਤੀ ਨੂੰ ਜ਼ਹਿਰ ਆ ਤਲਿਆ ਹੋਇਆ ਭੋਜਨ ਖਾਣਾ। ਕਈ ਵਾਰੀ ਆਪਾਂ ਰਾਤ ਨੂੰ ਨੂਣ ਵਾਲੇ ਚੌਲ ਬਣਾ ਲੈਂਦੇ ਹਾਂ ਜਾਂ ਮਿੱਠੇ ਚੌਲ ਜਰਦਾ ਬਣਾ ਲੈਂਦੇ ਹਾਂ, ਇਹ ਵੀ ਉਹਨਾਂ ਨੂੰ ਖਾਣੇ ਨਹੀਂ ਚਾਹੀਦੇ ਹੈਗੇ। ਘਰੇ ਬਣਾ ਕੇ ਤਲੀ ਹੋਈ ਚੀਜ਼ ਉਹਨਾਂ ਨੂੰ ਘਰੇ ਬਣੀ ਹੋਈ ਵੀ ਸ਼ੂਗਰ ਵਾਲਿਆਂ ਵਾਸਤੇ ਇੱਕ ਤਰ੍ਹਾਂ ਦੀ ਜ਼ਹਿਰ ਦਾ ਕੰਮ ਕਰਦੀ ਆ। ਇਹਦੇ ਵਿੱਚ ਆਪਾਂ ਨੇ ਜੂਸ ਦੀ ਵੱਧ ਵਰਤੋਂ ਕਰਨੀ ਆ, ਪੀਣੀਆਂ ਚੀਜ਼ਾਂ ਨੇ, ਜੂਸਾਂ ਦੀ ਵੱਧ ਵਰਤੋਂ ਕਰਨੀ ਆ। ਜਿਵੇਂ ਆਪਾਂ ਨੇ ਇਹਦਾ ਜੂਸ ਲੈ ਲਿਆ, ਕਰੇਲਿਆਂ ਦਾ ਜੂਸ ਲੈ ਲਿਆ, ਅਮਰੂਦ ਦੇ ਪੱਤਿਆਂ ਦਾ ਜੂਸ ਲੈ ਲਿਆ, ਜਿਹੜੇ ਆਹ ਹੁੰਦੇ ਨੇ ਪੱਤੇ, ਸਹਿਜਨ ਦੀਆਂ ਜਿਹੜੀਆਂ ਫਲੀਆਂ ਨੇ, ਇਹਦੀ ਸਬਜ਼ੀ ਖਾ ਲਈ, ਸਹਿਜਨ ਦੇ ਪੱਤਿਆਂ ਦੀ ਸਬਜ਼ੀ ਬਣਾ ਕੇ ਖਾ ਲਈ, ਸਹਿਜਨ ਦਾ ਜੂਸ ਪੀ ਲਿਆ, ਸਹਿਜਨ ਦੀਆਂ ਪੱਤਿਆਂ ਦਾ। ਇਹ ਸਾਰੀਆਂ ਜਿਹੜੀ ਆਪਾਂ ਇਹਦੀ ਗੋਲੀ ਲੈਂਦੇ ਹਾਂ ਵੀ ਕਦੇ ਠੀਕ ਰੱਖਣ ਵਾਸਤੇ, ਇਹਦੀ ਵੀ ਤੁਹਾਨੂੰ ਜ਼ਰੂਰਤ ਨਹੀਂ ਪੈਣੀ। ਜਿਹੜੇ ਮੇਰੇ ਨੁਕਤੇ ਨੇ, ਵਰਤ ਕੇ ਦੇਖੋ। ਇੱਕ ਦੀ ਤੁਹਾਨੂੰ ਮੈਂ ਦੱਸ ਦਿੰਦੀ ਹਾਂ, ਜਿਹੜਾ ਮੇਥੀ ਦਾਣਾ ਹੁੰਦਾ, ਰਾਤ ਨੂੰ ਭਿਉਂ ਲੈਣਾ। ਜਿਹੜੇ ਪਾਣੀ 'ਚ ਰਾਤ ਨੂੰ ਮੇਥੀ ਦਾਣਾ ਭਿਉਂਤਾ, ਉਹਨੂੰ ਸਵੇਰੇ ਖਾਲੀ ਪੇਟ ਪੀਣਾ। ਜਿਹੜੇ ਮੇਥੀ ਦਾਣਾ, ਉਹਨੂੰ ਚਬਾ ਚਬਾ ਕੇ ਖਾਣਾ। ਇਹਦੇ ਨਾਲ ਤੁਹਾਨੂੰ ਬਹੁਤ ਹੀ ਜ਼ਿਆਦਾ ਰਾਹਤ ਮਿਲੂਗੀ। ਜਿਹੜੀ ਤੁਹਾਡੀ ਸ਼ੂਗਰ ਦੀ ਬਿਮਾਰੀ ਹੈ, ਉਹ ਕੁਝ ਹੀ ਦਿਨਾਂ ਵਿੱਚ ਕੰਟਰੋਲ ਹੋ ਜੂਗੀ।
ਜੈ Sri Dhanwantri ਜੀ। ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਕਮੈਂਟ ਕਰ ਦਿਓ ਤਾਂ ਜੋ ਅੱਗੇ ਆਉਣ ਵਾਲੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਜੈ Sri Dhanwantri ਜੀ।